ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਮਿਸ਼ਲ ਸ਼ਹੀਦਾਂ ਤਰਨਾ ਦਲ ਸ੍ਰੀ ਅਨੰਦਪੁਰ ਸਾਹਿਬ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਚੱਲਦਾ ਵੀ ਹੇਰ ਚੱਕਰਵਤੀ ਨਿਹੰਗ ਸਿੰਘਾਂ ਪੰਜਾਬ ਭਾਰਤ ਵਿਸ਼ਵ ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਾਵਾ ਸਿੰਘ ਸਾਹਿਬ ਔਰ ਉਹਨਾਂ ਤੋਂ ਵਰਸਾਏ ਹੋਏ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ। ਅੱਜ ਸਮੁੱਚੀ ਜਥੇਬੰਦੀ ਦੀ ਫੌਜ ਦੀ ਇਕੱਤਰਤਾ ਹੋਈ ਹੈ ਕਿ ਉਹ ਜੋ ਕੁਝ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਬਿਆਨ ਚੱਲ ਰਿਹਾ ਹੈ, ਉਹ ਕੋਈ ਸਿੰਘ ਬੋਲ ਰਿਹਾ ਕਿ ਬੁੱਢੇ ਦਲ ਵਿੱਚ ਸਾਨੂੰ ਸਿਖਾਇਆ ਗਿਆ ਜੀ, ਉੱਥੇ ਇਹਨਾਂ ਨੇ ਛੋਟੀਆਂ ਜਾਤਾਂ ਵਾਲਿਆਂ ਨੇ ਜਿਹੜੀਆਂ ਗਦਾਰੀਆਂ ਕੀਤੀਆਂ ਤਾਂ ਕਰਕੇ ਜਿਹੜੇ ਦੋ ਅੰਮ੍ਰਿਤ ਦੇ ਬਾਟੇ ਕੀਤੇ ਗਏ। ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਕਦੀ ਵੀ ਜਿਹੜੇ ਸਿੱਖ ਕੌਮ ਵਿੱਚ ਛੋਟੀ ਜਾਤ ਜੇ ਵੱਡੀ ਜਾਤ, ਇਹਦਾ ਕੋਈ ਐਡਾ ਇਸ਼ੂ ਨਹੀਂ ਹੈਗਾ ਜੋ ਤੂੰ ਬੋਲ ਰਿਹਾ ਹੈ ਕਿ ਇਹ ਛੋਟੀ ਜਾਤ ਵਾਲੀ ਹੈ ਤਾਂ ਵੱਡੀ ਜਾਤ ਵਾਲੇ ਕੌਣ ਹੈ। ਇਹ ਕਰਕੇ ਇੱਕ ਪਾਸੇ ਤੇ ਆਪਾਂ ਬਾਣੀ ਨੂੰ ਪੜ੍ਹਦੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨ ਪਰਿਆ ਏ, ਕਿ ਜਿਹਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਸੁਣ ਲਿਆ, ਜਿਹਨੇ ਦੇਖ ਲਿਆ, ਉਹ ਕਦੀ ਵੀ ਉਹ ਜਨਮ ਮਰਨ ਗੇੜ ਚੋਂ ਨਿਕਲ ਜਾਂਦਾ। ਫਿਰ ਜਾਤ ਪਾਤ ਦੀ ਕਿਹੜੀ ਗੱਲ ਆ ਗਈ? ਕੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਬਿਆਨ ਤੇ ਤੁਸੀਂ, ਉਹਨਾਂ ਦੇ ਜਿਹੜੀ ਬਾਣੀ ਤੇ ਤੁਸੀਂ ਵਿਚਾਰ ਨਹੀਂ ਕਰਦੇ? ਤੁਸੀਂ ਉਹ ਤੇ ਉਹਨੂੰ ਫਿਰ ਮੰਨਦੇ ਨਹੀਂ ਤੁਸੀਂ? ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਕਿ ਮਨੁੱਖ ਦੀ ਜਿਹੜੀ ਜਾਤ ਹੈ, ਕੋਈ ਪਾਤ ਹੈ, ਉਹ ਸਿੱਖ ਧਰਮ ਵਿੱਚ ਹੈ ਹੀ ਨਹੀਂ ਹੈ। ਤੇ ਜੇ ਤੁਸੀਂ ਆਹਨੇ ਆ ਨਾ ਕਿ ਮਜ਼੍ਹਬੀ ਸਿੱਖ ਇੱਕ ਛੋਟੀ ਜਾਤ ਹੈ, ਤੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹ ਲਓ। ਮਹਾਰਾਜ ਨੇ ਆਖਿਆ, ਹਮ ਮਜ਼੍ਹਬੀ ਹੈ ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਊ ਸੇ ਨਿਆਰਾ। ਇਨ ਗਰੀਬ ਸਿੱਖਨ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਪਾਤਸ਼ਾਹ ਮਹਾਰਾਜ ਨੇ ਆਖਿਆ ਕਿ ਇਹਨਾਂ ਜਿਹੜੇ ਗਰੀਬ ਸਿੱਖਾਂ ਨੂੰ, ਕਿ ਇਹਨਾਂ ਨੂੰ ਮੈਂ ਪਾਤਸ਼ਾਹੀਆਂ ਦੇਣੀਆਂ। ਇਹ ਕਰਕੇ ਜਿਹੜੇ ਝੂਠੇ ਬਿਆਨ ਤੁਸੀਂ ਦੇਣੇ ਬੰਦ ਕਰ ਦਿਓ। ਫਿਰ ਇੱਕ ਉਹ ਬਾਹਰ ਦੇ ਮੁਲਕ ਵਿੱਚ ਬੋਲਣ ਡਿਆ ਜੀ, ਛੋਟੀਆਂ ਜਾਤਾਂ ਵਾਲੇ ਜਿਹੜੇ ਆ, ਇਹ ਈਸਾਈਆਂ ਵਿੱਚ ਚਲੇ ਗਏ, ਇਹਨਾਂ ਨੂੰ ਲੱਖ ਦੀ ਲਾਹਨਤ ਹੈ।
ਉਹ ਭਲਿਆ ਗੱਲ ਸੁਣ, ਵੱਡੀਆਂ ਵੱਡੀਆਂ ਜ਼ਮੀਨਾਂ ਜਾਇਦਾਦਾਂ ਤੁਹਾਡੇ ਤੋਂ, ਸਭ ਕੁਝ ਤੁਹਾਡੇ ਤੋਂ, ਤੁਹਾਡੇ ਤੋਂ ਖਰੀਦ ਖਰੀਦ ਕੇ ਐਡੀਆਂ ਐਡੀਆਂ ਵੱਡੀਆਂ ਉਹਨਾਂ ਨੇ ਚਰਚਾਂ ਬਣਾਈਆਂ। ਜੇ ਤੂੰ ਉਹਨਾਂ ਨੂੰ ਲੱਖਾਂ ਦੀ ਲਾਹਨਤ ਪਾਉਣਾ ਤੇ ਫਿਰ ਉਹਨਾਂ ਨੂੰ ਕਿੰਨੀਆਂ ਲਾਹਨਤਾਂ ਪਾਊਂਗਾ ਤੂੰ? ਇਹ ਕਰਕੇ ਜਦੋਂ ਵੀ ਕੋਈ ਬਿਆਨ ਦੇਣਾ ਹੈ, ਬਾਬਾ ਜੀ ਵੱਲੋਂ ਬੇਨਤੀ ਹੈ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਵੱਲੋਂ, ਕਿ ਜਦੋਂ ਵੀ ਕੋਈ ਬਿਆਨ ਦੇਣਾ ਉਹ ਗੁਰਬਾਣੀ ਦੇ ਆਧਾਰ ਤੇ ਕੋਈ ਗੱਲ ਕਰਿਆ ਕਰੋ, ਸੋਚ ਸਮਝ ਕੇ ਬੋਲਿਆ ਕਰੋ। ਐਵੇਂ ਸਿੱਖ ਕੌਮ ਵਿੱਚ ਨਿੱਤ ਨਵੇਂ ਤੋਂ ਨਵਾਂ ਕੋਈ ਵਿਵਾਦ ਨਾ ਛੇੜਿਆ ਕਰੋ ਜਿਹਦੇ ਨਾਲ ਸਿੱਖ ਕੌਮ ਦਾ ਕੋਈ ਨਾ ਕੋਈ ਨੁਕਸਾਨ ਹੋਵੇ। ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਲਾਏ ਬੂਟੇ ਨੂੰ ਆਪਾਂ ਵਧਾ ਨਹੀਂ ਨਾ ਸਕਦੇ, ਤੇ ਜਿਹੜੇ ਉਹਨਾਂ ਦੀ ਫੁਲਵਾੜੀ ਚੱਲ ਰਹੀ ਉਹਦੇ ਵਿੱਚ ਕਦੀ ਵੀ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੋ। ਅੰਮ੍ਰਿਤ ਇੱਕ ਹੈ ਤੇ ਅੰਮ੍ਰਿਤ ਦਾ ਬਾਟਾ ਵੀ ਇੱਕ ਹੋਣਾ ਚਾਹੀਦਾ। ਜਿਹੜੇ ਦਲ ਪੰਥ ਤੇ ਜਿਹੜੀਆਂ ਜਥੇਬੰਦੀਆਂ ਅੰਮ੍ਰਿਤ ਦੇ ਦੋ ਬਾਟੇ ਤਿਆਰ ਕਰਦੀਆਂ, ਉਹਨਾਂ ਨੂੰ ਕਦੀ ਜਾ ਕੇ ਤੁਸੀਂ ਪੁੱਛਿਆ? ਇਹ ਕਰਕੇ ਜਦੋਂ ਜਦੋਂ ਵੀ ਗੁਰੂ ਪਾਤਸ਼ਾਹ ਮਹਾਰਾਜ ਨੇ ਤੇ ਪਰਖ ਕੀਤੀ, ਗੋਲੀ ਦੀ ਕੀਤੀ ਪਰਖ, ਅਨੰਦਪੁਰ ਸਾਹਿਬ ਤੋਂ ਦਿੱਲੀ ਤੋਂ ਸੀਸ ਲੈ ਕੇ ਆਉਣਾ, ਉਦੋਂ ਦੀ ਗੱਲ ਕਰ ਲਓ, ਕਿਤੇ ਵੀ ਤੁਸੀਂ ਵੇਖ ਲਓ, ਕਿਤੇ ਵੀ ਮਜ਼੍ਹਬੀ ਸਿੱਖ ਕੌਮ ਦੇ ਮਹਾਨ ਯੋਧਿਆਂ ਜੁਝਾਰੂਆਂ ਨੇ ਕਦੀ ਵੀ ਕੋਈ ਢਿੱਲ ਨਹੀਂ ਕੀਤੀ। ਦੁਨੀ ਚੰਦ ਵਰਗੇ ਭੱਜ ਗਏ ਤੇ ਮਹਾਰਾਜ ਨੇ ਆਖਿਆ ਜੀ ਹਾਥੀ ਆ ਰਿਹਾ ਜੀ, ਉਹ ਸ਼ਰਾਬ ਨਾਲ ਮਸਤ ਹੋਇਆ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਕੋਈ ਨਹੀਂ, ਜੇ ਹਾਥੀ ਆਉਣ ਡਿਆ ਨਾ ਤੇ ਸਾਡੇ ਕੋਲ ਵੀ ਹਾਥੀ ਹੈ। ਤੇ ਦਿਨ ਚੜ੍ਹਿਆ ਅੰਮ੍ਰਿਤ ਵੇਲਾ, ਮਹਾਰਾਜ ਕਹਿੰਦੇ ਲਿਆਓ ਸਾਡੇ ਹਾਥੀ ਨੂੰ ਆਵਾਜ਼ ਮਾਰੋ। ਕਹਿੰਦੇ ਜੀ ਉਹ ਤਾਂ ਭੱਜ ਗਿਆ। ਤੇ ਫਿਰ ਮਹਾਰਾਜ ਕਹਿੰਦੇ ਜੀ ਉਹ ਭੱਜ ਗਿਆ ਨਾ, ਤੇ ਫਿਰ ਜੰਗਲ ਦਾ ਰਾਜਾ ਤੇ ਸ਼ੇਰ ਹੀ ਹੈ ਨਾ, ਫਿਰ ਜਿਵੇਂ ਜਾਓ ਜਾ ਕੇ ਆਵਾਜ਼ ਮਾਰੋ ਭਾਈ ਬਚਿੱਤਰ ਸਿੰਘ ਨੂੰ। ਫਿਰ ਉਹ ਕੌਣ ਸੀ? ਇਹ ਕਰਕੇ ਕਦੀ ਵੀ ਕੋਈ ਦੂਸ਼ਣਬਾਜ਼ੀ ਜਿਹੜੀ ਬਿਆਨਬਾਜ਼ੀ ਕਰਨੀ ਉਹ ਸੋਚ ਸਮਝ ਕੇ ਕਰਿਆ ਕਰੋ, ਇਤਿਹਾਸ ਨੂੰ ਪੜ੍ਹਿਆ ਕਰੋ, ਵਾਚਿਆ ਕਰੋ, ਫਿਰ ਕੋਈ ਨਾ ਕੋਈ ਜਿਹੜਾ ਟੌਪਿਕ ਬੋਲਿਆ ਕਰੋ। ਇਸ ਕਰਕੇ ਤੁਸੀਂ ਜਿਹੜੀ ਸਿੱਖ ਕੌਮ ਨੂੰ ਤੁਸੀਂ ਥੱਲੇ ਲਾ ਰਹੇ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਗੁਰਬਰਿਆ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਦੇ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।